ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਭਾਵੇਂ ਕਿ ਬਹੁ ਬਚਨ ਹੈ, ਪਰ ਜਦੋਂ ਵੀ ਖੋਪਰੀਆਂ ਲੁਹਾਈਆਂ ਸ਼ਬਦ ਆਉਂਦਾ, ਭਾਈ ਤਾਰੂ ਸਿੰਘ ਧਿਆਨ ਚ ਆਉਂਦੇ ਆ ਨਾ, ਤੇ ਆਓ ਉਹਨਾਂ ਦੇ ਜੀਵਨ ਤੋਂ ਸੇਧ ਲਈਏ। ਇੱਥੇ ਤੇ ਖੋਪਰੀਆਂ ਲਹਾ ਕੇ ਉਹਨਾਂ ਨੇ ਸਿਦਕ ਨਹੀਂ ਛੱਡਿਆ, ਫਿਰ ਆਪਾਂ ਨਿੱਕੀ ਨਿੱਕੀ ਗੱਲ ਤੇ ਕਿਉਂ ਡੋਲਦੇ ਆ? ਬੱਚਿਆਂ ਦੇ ਕੇਸਾਂ ਨੂੰ ਸਾਂਭੀਏ। ਭੈਣਾਂ ਨੂੰ ਵੀ ਮੈਂ ਬੇਨਤੀ ਕਰਦੀ ਹੁੰਦੀ ਹਾਂ, ਭੈਣੋ ਆਹ ਅੱਖਾਂ ਦੇ ਵਾਲ ਕੋਈ ਜ਼ਿਆਦਾ ਭਾਰੀ ਨਹੀਂ ਹੈਗੇ, ਸਾਂਭੀਏ। ਵੀਰਾਂ ਨੂੰ ਸਮਝਾਈਏ। ਅੱਗੇ ਤੇ ਮੈਂ ਬੇਨਤੀ ਕਰਦੀ ਹੁੰਦੀ ਸੀ ਵੀ ਭੈਣਾਂ ਨੂੰ ਦੱਸੋ ਵੀ ਬਿਊਟੀ ਪਾਰਲਰਾਂ 'ਚ ਨਾ ਜਾਈਏ, ਆਹ ਬਿਊਟੀ ਪਾਰਲਰ 'ਚ ਆਈਏ ਜਿੱਥੇ ਸਦਾ ਲਈ ਸੋਹਣੇ ਬਣ ਜਾਈਦਾ। ਬਿਊਟੀ ਪਾਰਲਰ ਉਹਨੂੰ ਕਹਿੰਦੇ ਨੇ ਜਿੱਥੇ ਸੋਹਣਾ ਬਣਾਇਆ ਜਾਂਦਾ। ਇੱਥੇ ਘਾੜਤ ਘੜੀ ਜਾਂਦੀ ਆ, ਐਸਾ ਨਿਖਾਰ ਆਉਂਦਾ ਜਿਹੜਾ ਜਾਂਦਾ ਹੀ ਨਹੀਂ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਤੇ ਮੈਂ ਤੇ ਭੈਣਾਂ ਨੂੰ ਬੇਨਤੀ ਕਰਦੀ ਹੁੰਦੀ ਸੀ, ਤੇ ਹੁਣ ਸੁਣਨ ਵਿੱਚ ਆਇਆ ਕਹਿੰਦੇ ਵੀਰਾਂ ਦੇ ਵੀ ਬਿਊਟੀ ਪਾਰਲਰ ਖੁੱਲ੍ਹ ਗਏ। ਸੋ ਆਪਾਂ ਆਪ ਸਮਝਣਾ ਤੇ ਵੀਰਾਂ ਨੂੰ ਸਮਝਾਉਣਾ। ਜੁੜੀਏ ਗੁਰੂ ਨਾਲ। ਖੋਪਰੀਆਂ ਲਹਾ ਲਈਆਂ, ਸਿੱਖੀ ਕਿੱਡੀ ਕੀਮਤੀ ਆ, ਸਾਨੂੰ ਦੱਸ ਰਹੇ ਨੇ ਸਾਡੀ ਕੌਮ ਦੇ ਸੂਰਬੀਰ ਯੋਧੇ। ਇਹ ਧੀਰਜ ਤੋਂ ਬਿਨਾਂ ਨਹੀਂ ਏਡੇ ਵੱਡੇ ਸਿਦਕ ਨਿਭਾਏ ਜਾਂਦੇ, ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਜਾਂਦੀਆਂ। ਇਤਿਹਾਸ ਦੇ ਪੰਨੇ ਪੜ੍ਹੋ, ਸਿੱਖੀ ਲਈ, ਸਿਦਕ ਨਿਭਾਉਣ ਲਈ, ਕੇਸਾਂ ਨਾਲ ਪਿਆਰ ਕਰਨ ਲਈ, ਕਕਾਰਾਂ ਨਾਲ ਪਿਆਰ ਕਰਨ ਵਾਸਤੇ ਸੂਰਬੀਰ ਯੋਧਿਆਂ ਨੇ ਤਖਤਾਂ ਤਾਜਾਂ ਨੂੰ ਵੀ ਠੋਕਰਾਂ ਮਾਰੀਆਂ ਹੋਈਆਂ ਨੇ। ਕੀ ਭਾਈ ਤਾਰੂ ਸਿੰਘ ਜੀ ਨੂੰ ਲਾਲਚ ਨਹੀਂ ਸੀ ਦਿੱਤੇ ਗਏ? ਵੱਡੇ ਵੱਡੇ ਲਾਲਚ ਦਿੱਤੇ ਗਏ ਸੀ। ਤਖਤਾਂ ਤਾਜਾਂ ਨੂੰ ਠੋਕਰਾਂ ਮਾਰ ਦਿੱਤੀਆਂ ਸਿਦਕ ਨਿਭਾਉਣ ਲਈ, ਸਿੱਖੀ ਨੂੰ ਪਿਆਰ ਕਰਨ ਵਾਸਤੇ। ਅੱਜ ਵੀ ਹੈਗੇ ਨੇ ਇੱਦਾਂ ਦੇ ਸੂਰਬੀਰ ਯੋਧੇ। ਸੂਰਬੀਰ ਵੀਰ ਵੀ ਹੋ ਸਕਦੇ ਆ, ਭੈਣਾਂ ਵੀ ਹੋ ਸਕਦੀਆਂ। ਅੱਜ ਵੀ ਹੈਗੇ ਆ ਨਾ। ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਮਾਝੇ ਇਲਾਕੇ ਵਿੱਚੋਂ Gurpreet kaur ਭੈਣ ਜੀ ਸਿਵਲ ਜੱਜ ਦਾ Peper ਦੇਣ ਗਏ, ਤੇ ਅੱਗੋਂ ਰਾਜਸਥਾਨ ਵਿੱਚ ਜਿੱਥੇ ਉਹ Peper ਦੇਣ ਗਏ, ਉਹ ਅਧਿਕਾਰੀ ਕਹਿੰਦੇ ਨੇ ਵੀ ਤੁਸੀਂ ਕਕਾਰ ਪਾ ਕੇ Peper ਨਹੀਂ ਦੇ ਸਕਦੇ। ਤੇ ਭੈਣ ਦਾ ਜਵਾਬ ਕੀ ਸੀ? ਜੱਜ ਦੀ ਕੁਰਸੀ ਨੂੰ ਠੋਕਰ ਮਾਰ ਕੇ ਕਹਿਣ ਲੱਗੇ, ਮੈਨੂੰ Peper ਨਾ ਦੇਣਾ ਮਨਜ਼ੂਰ ਹੈ, ਪਰ ਮੈਂ ਕਕਾਰਾਂ ਨੂੰ ਨਹੀਂ ਉਤਾਰ ਸਕਦੀ। ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ੇ ਕਕਾਰ ਨਹੀਂ ਮੈਂ ਲਾਹੁਣੇ। ਸੋ ਕਕਾਰਾਂ ਵਿੱਚ ਇੱਕ ਕਕਾਰ ਹੈ ਕੇਸ। ਪਿਆਰ ਕਰੀਏ, ਜੁੜੀਏ ਗੁਰੂ ਨਾਲ, gurbani ਪੜ੍ਹਨੀ ਸ਼ੁਰੂ ਕਰੋ। ਗੁਣ ਕਿਵੇਂ ਅੰਦਰ ਆਉਣਗੇ ਤੁਹਾਨੂੰ ਤੇ ਪਤਾ ਵੀ ਨਹੀਂ ਲੱਗਣਾ ਕਦੋਂ ਗੁਰੂ ਜੀ ਨੇ ਔਗਣ ਚੋਰੀ ਕਰਕੇ ਗੁਣਾਂ ਨੂੰ ਰੱਖ ਦੇਣਾ।